ਮੀਟਿੰਗ ਸੀਗੀ, ਜਿਸ ਦਾ ਕੋਈ ਸਿੱਟਾ ਨਹੀਂ ਨਿਕਲਿਆ ਹਜੇ ਤੱਕ। ਸਰਕਾਰ ਨੇ ਸਾਨੂੰ ਸਿਰਫ ਉਮੀਦ ਹੀ ਦਿੱਤੀ ਹੈ ਕਿ ਅਸੀਂ ਕਰਾਂਗੇ, ਪਰ ਉਹਨਾਂ ਨੇ ਮਤਲਬ ਪ੍ਰਤੱਖ ਤੌਰ 'ਤੇ ਸਾਨੂੰ ਕੋਈ ਰਿਟਨ 'ਚ ਕੁਝ ਵੀ ਨਹੀਂ ਦਿੱਤਾ। ਇਸ ਕਰਕੇ ਮੀਟਿੰਗ ਦਾ ਨਤੀਜਾ ਨਹੀਂ ਨਿਕਲਿਆ। ਤਾਂ ਕਰਕੇ ਸਾਡੀ ਹੁਣ ਹੜਤਾਲ ਹੈ ਜਿਹੜੀ ਪੂਰਨ ਤੌਰ 'ਤੇ ਰਹੂਗੀ, ਓਪੀਡੀ ਪੂਰੀ ਬੰਦ ਰਹੂਗੀ ਜੀ, ਨਾਲ ਜਿਹੜੇ ਰੈਗੂਲਰ ਮੈਡੀਕਲ ਨੇ ਉਹ ਵੀ ਪੂਰੇ ਬੰਦ ਰਹਿਣਗੇ ਤੇ ਸਾਡੀਆਂ ਇਲੈਕਟਿਵ ਸਰਜਰੀਜ਼ ਵੀ ਬੰਦ ਰਹਿਣਗੀਆਂ। ਸਾਡੀ ਐਮਰਜੈਂਸੀ ਤੇ ਮੈਡੀਕਲ ਲੀਗਲ ਕੰਮ ਅਸੀਂ ਹਜੇ ਜਾਰੀ ਰੱਖਾਂਗੇ।
ਕੀ
ਹਾਂਜੀ, ਸਾਨੂੰ ਪਤਾ ਕਿ ਮਰੀਜ਼ਾਂ ਨੂੰ ਥੋੜ੍ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਲਈ ਅਸੀਂ ਪਹਿਲਾਂ ਸਰਕਾਰ ਨੂੰ ਥੋੜ੍ਹਾ ਇਸ ਪਾਸੇ ਧਿਆਨ ਦਿਵਾਉਣ ਲਈ ਅੱਧੇ ਦਿਨ ਦੀ ਓਪੀਡੀ ਅਸੀਂ ਫਿਰ ਵੀ ਖੁੱਲ੍ਹੀ ਰੱਖੀ ਸੀਗੀ, ਤਾਂ ਕਿ ਮਰੀਜ਼ਾਂ ਨੂੰ ਅਸੀਂ ਥੋੜ੍ਹਾ ਜੋ ਦਿੱਕਤ ਹੈ ਉਹਨੂੰ ਘਟਾ ਸਕੀਏ। ਪਰ ਸਾਡੀ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕੀ ਜੀ। ਸਾਡੀ ਉਹਨਾਂ ਨੇ ਕੋਈ ਵੀ ਗੱਲ ਨਹੀਂ ਸੁਣੀ, ਸਾਡੀ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਇਸ ਕਰਕੇ ਹੁਣ ਸਾਨੂੰ ਇਹ ਮਜਬੂਰੀ 'ਚ ਇਹ ਹੜਤਾਲ ਕਰਨੀ ਪੈ ਰਹੀ ਹੈ।
ਪਹਿਲਾਂ ਆਪਾਂ ਨੇ ਓਪੀਡੀ 8 ਤੋਂ 11 ਬੰਦ ਕਰੀ ਸੀ, ਪਰ 3 ਦਿਨ ਤੱਕ ਓਪੀਡੀ ਬੰਦ ਕਰਨ ਤੋਂ ਬਾਵਜੂਦ ਵੀ ਸਰਕਾਰ ਨੇ ਸਾਡੀ ਕੋਈ ਮੰਗਾਂ ਤੇ ਹਲੇ ਕੋਈ ਪੋਜ਼ਿਟਿਵ ਰਿਜ਼ਲਟ ਸਾਨੂੰ ਨਹੀਂ ਦਿਸਿਆ। ਇਸ ਕਰਕੇ ਆਪਾਂ ਹੁਣ ਸਟ੍ਰਾਈਕ ਨੂੰ ਫੁੱਲ ਟਾਈਮ 8 to 2 ਤੱਕ ਹਮ ਸਟ੍ਰਾਈਕ ਕਰ ਰਹੇ।
ਜੀ, ਅਗਲਾ ਫੈਸਲਾ ਕੀ ਹੋ ਸਕਦਾ? ਕੋਈ ਸਰਕਾਰ ਨਾਲ ਕੋਈ ਰਾਬਤਾ ਕਾਇਮ ਹੋ ਰਿਹਾ ਜਾਂ ਨਹੀਂ?
Let's see, we are not sure. अभी आगे जो यूनियन की मीटिंग के बाद ही हमें पता चल पाएगा, बट अभी तक तो कोई पॉजिटिव ऐसा नहीं दिखा, तो हम तो अपनी स्ट्राइक, फुल टाइम स्ट्राइक हम कर रहे हैं। वैसे इमरजेंसी सर्विसेज तो हम दे रहे हैं, वो चालू है, एमएलसी, कोर्ट एविडेंसेस, ये चीज़ें चल रही है, बट हमने ओपीडी पूरी तरह बंद किया हुआ है, इलेक्टिव सर्जरीज बंद करी हुई।
ਕਿੰਨੇ ਦਿਨਾਂ ਲਈ ਅੱਗੇ ਵਧਾ ਦਿੱਤਾ ਗਿਆ?
इसका अभी तक कोई फैसला अभी नहीं आया है। देखिए, यूनियन और मीटिंग के बाद सरकार अगर कुछ अच्छे स्टेप्स ले लेती है तो प्रोबेबली शायद हम वापस ले लेंगे इसे।
ਕੋਈ ਅਲਟੀਮੇਟਮ ਦਿੱਤਾ ਗਿਆ ਕਿੰਨੇ ਤਰੀਕ ਤੱਕ?
नहीं, ऐसे कोई डेट वाइज तो कोई अल्टीमेटम नहीं दिया गया सरकार वालों देखते हैं, और अभी हमारी यूनियन के पीसीएमएस यूनियन की बात चल रही है सरकार के साथ।
ਮਰੀਜ਼ਾਂ ਨੂੰ ਤਾਂ ਸਰ ਮੁਸ਼ਕਿਲਾਂ ਦਾ ਸਾਹਮਣਾ ਪਹਿਲਾਂ ਵੀ ਕਰਨਾ ਪੈ ਰਿਹਾ ਸੀਗਾ, ਜਦੋਂ ਡਾਕਟਰਾਂ ਦੀ ਆਲਰੇਡੀ ਸ਼ਾਰਟੇਜ ਚੱਲ ਰਹੀ ਹੈ, 50% ਡਾਕਟਰ ਕੰਮ ਕਰ ਰਹੇ ਨੇ, ਮਰੀਜ਼ ਆਉਂਦੇ ਨੇ, ਡਾਕਟਰ ਨਹੀਂ ਮਿਲਦਾ, ਵਾਪਸ ਚਲੇ ਜਾਂਦੇ ਨੇ। ਹੁਣ ਇਹ ਆ ਵੀ ਇਹ ਸਾਰਾ ਸਿਸਟਮ ਹੋ ਤਾਂ ਮਰੀਜ਼ਾਂ ਲਈ ਹੋ ਰਿਹਾ ਆ। ਹੁਣੀ ਸੰਗਰੂਰ ਇੱਕ ਘਟਨਾ ਹੋ ਕੇ ਹਟੀ ਹੈ, ਘੱਟੋ ਘੱਟ 25-30 ਬੰਦੇ ਤਲਵਾਰਾਂ ਨਾਲ, ਸੋਟੀਆਂ ਨਾਲ ਲੈ ਕੇ ਹਸਪਤਾਲ 'ਚ ਵੜ ਗਏ। ਉੱਥੇ ਕਿਸੇ ਕੋਈ ਸਿਕਿਉਰਿਟੀ ਨਹੀਂ, ਨਾਲੇ ਆਲਰੇਡੀ ਸਟ੍ਰਾਈਕ ਚੱਲ ਰਹੀ ਹੈ, ਸਟ੍ਰਾਈਕ ਚੱਲਣ ਦੇ ਵਿੱਚ ਵੀ ਇਹ ਘਟਨਾ ਹੋ ਜਾਂਦੀਆਂ ਨੇ, ਤਾਂ ਫਿਰ ਜਦੋਂ ਨਹੀਂ ਹੋਊਗੀ ਸਟ੍ਰਾਈਕ ਉਦੋਂ ਕੀ ਹੋਊਗਾ? ਉਦੋਂ ਰੂਟੀਨ 'ਚ ਤਾਂ ਇਹ ਬੁਰਾ ਹਾਲ ਹੈ। ਮਰੀਜ਼ ਤਾਂ ਪਹਿਲਾਂ ਹੀ ਔਖੇ ਸੀਗੇ, ਹੁਣ ਇਹ ਹੈ ਵੀ ਸਟ੍ਰਾਈਕ ਤਾਂ ਕਰਨੀ ਪਊਗੀ ਤਾਂ ਹੀ ਕੁਝ ਮਿਲ ਸਕਦਾ, ਅਦਰਵਾਈਜ਼ ਤਾਂ ਫਿਰ 2-3 ਸਾਲ ਤੋਂ ਗੱਲਾਂ ਚੱਲ ਰਹੀਆਂ ਨੇ, ਸਰਕਾਰ ਅਸ਼ੋਰੈਂਸ ਦੇ ਦਿੰਦੀ ਹੈ, ਆਸ਼ਵਾਸਨ ਦੇ ਦਿੰਦੀ ਹੈ, ਗੱਲਾਂ ਬਾਤਾਂ ਹੀ ਦੇ ਦਿੰਦੀ ਹੈ, ਰਿਟਨ 'ਚ ਕੁਝ ਦਿੰਦੀ ਨਹੀਂ ਹੈਗੀ।
ਸਰਕਾਰ ਵੱਲੋਂ ਹਰ ਵਾਰੀ ਆਸ਼ਵਾਸਨ ਤਾਂ ਦੇ ਦਿੰਦੇ ਆ ਕਿ ਅਸੀਂ ਕਰਾਂਗੇ ਕਰਾਂਗੇ, ਹਰ ਵਾਰੀ ਚਿੱਠੀ ਵੀ ਆ ਜਾਂਦੀ ਹੈ ਕਿ ਇਹ ਕਰੋ, ਉਹ ਕਰੋ, ਪਰ ਹੁੰਦਾ ਕੁਛ ਨਹੀਂ ਜੀ। ਹਰ ਵਾਰੀ ਸਾਡੇ 'ਤੇ ਬੜਾ ਇਹ ਤਲਵਾਰ ਲਟਕਦੀ ਰਹਿੰਦੀ ਹੈ ਸਿਕਿਉਰਿਟੀ ਦੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਸਿਕਿਉਰਿਟੀ ਪਰਮਾਨੈਂਟ ਬਹਾਲ ਕੀਤੀ ਜਾਵੇ।